ਤੁਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਹੋ ਕਿ ਇੱਕ ਅੱਤ ਦਰਜੇ ਦਾ ਕਾਇਰ, ਭਗੌੜਾ, ਗਦਾਰ, ਜਿਹੜਾ ਕਿ ਲੁਕ ਛਿਪ ਕੇ ਵਿਦੇਸ਼ੀ ਧਰਤੀ ਦੇ ਉੱਤੇ ਬੈਠਾ ਗੁਰਪਤਵੰਤ ਪੰਨੂ, ਉਹਨੇ ਪਿਛਲੇ ਦਿਨੀ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬਾਰੇ ਬਹੁਤ ਗਲਤ ਟਿੱਪਣੀਆਂ ਕੀਤੀਆਂ ਨੇ। ਇਹ ਬੰਦਾ ਹਮੇਸ਼ਾ ਹੀ ਭਾਰਤ ਦੇ ਵਿੱਚ ਫੁੱਟ ਪਾਊ ਨੀਤੀ ਜਿਹੜੀ ਆ ਅਪਣਾ ਰਿਹਾ, ਸਾਡੀ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹੁਣ ਇਹਨੇ ਸਿੱਖ ਧਰਮ ਦੀ ਆੜ ਦੇ ਵਿੱਚ ਇੱਕ ਬਹੁਤ ਘਿਨਾਉਣਾ ਜਿਹੜਾ ਆ ਉਹ ਬਿਆਨ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਬਾਰੇ ਦਿੱਤਾ। ਇਹਨੂੰ ਸਿੱਖ ਧਰਮ ਬਾਰੇ ਖੁਦ ਨੂੰ ਕੋਈ ਜਾਣਕਾਰੀ ਨਹੀਂ ਹੈ। ਗੁਰੂ ਸਾਹਿਬ ਦਾ ਫਲਸਫਾ ਹੈ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਗੁਰੂ ਸਾਹਿਬ ਨੇ ਸਾਰੀਆਂ ਧਰਮਾਂ, ਜਾਤਾਂ, ਸਾਰੇ ਲੋਕਾਂ ਨੂੰ ਇੱਕ ਬਰਾਬਰ ਜਿਹੜਾ ਆ ਮੰਨਿਆ। ਔਰ ਸਿੱਖ ਧਰਮ ਦੇ ਵਿੱਚ ਹਮੇਸ਼ਾ ਹੀ ਅਸੀਂ ਪਾਠ ਕਰਨ ਤੋਂ ਬਾਅਦ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਬੜੀ ਲੰਬੀ ਜਦੋਜਹਿਦ ਜਿਹੜੀ ਆ ਉਹ ਕੀਤੀ। ਸਮਾਨਤਾ, ਬਰਾਬਰਤਾ ਦਾ ਸਮਾਜ ਸਿਰਜਣ ਵਾਸਤੇ ਉਹਨਾਂ ਨੇ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਉੱਚ ਪਾਏ ਦੀ ਸਿੱਖਿਆ ਹਾਸਲ ਕੀਤੀ। ਭਾਰਤ ਰਤਨ ਦਾ ਅਵਾਰਡ ਉਹਨਾਂ ਨੂੰ ਮਿਲਿਆ ਔਰ ਬਹੁਤ ਵੱਡਾ ਇੱਕ ਕਾਰਜ ਭਾਰਤ ਦਾ ਸੰਵਿਧਾਨ ਲਿਖਣ ਦਾ ਉਹਨਾਂ ਦੇ ਜ਼ਿੰਮੇ ਲੱਗਿਆ ਔਰ ਉਹਨਾਂ ਨੇ ਬਾਖੂਬੀ ਆਪਣਾ ਜਿਹੜਾ ਫਰਜ਼ ਆ ਉਹ ਨਿਭਾਇਆ ਔਰ ਭਾਰਤ ਨੂੰ ਇੱਕ ਵਿਸਤ੍ਰਿਤ ਸੰਵਿਧਾਨ ਦਿੱਤਾ, ਡੈਮੋਕ੍ਰੈਟਿਕ ਲੋਕਤੰਤਰਿਕ ਸੰਵਿਧਾਨ ਦਿੱਤਾ। ਅੱਜ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ, ਉਹ ਇਸੇ ਕਰਕੇ ਹੀ ਆ ਕਿ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਨੇ ਇੱਕ ਬਹੁਤ ਬੈਲੈਂਸਡ, ਸੰਤੁਲਿਤ ਸੰਵਿਧਾਨ ਜਿਹੜਾ ਆ ਉਹ ਭਾਰਤ ਵਾਸਤੇ ਬਣਾਇਆ ਸੀਗਾ। ਸੋ ਇਹ ਗੁਰਪਤਵੰਤ ਪੰਨੂ ਇਹ ਕਹਿ ਰਿਹਾ ਆ ਕਿ ਚੌਦਾਂ ਅਪ੍ਰੈਲ ਨੂੰ ਜਦੋਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਹੁੰਦਾ ਹੈ, ਉਸ ਦਿਨ ਉਹਨਾਂ ਦੇ ਬੁੱਤ ਜਿਹੜੇ ਆ ਉਹ ਢਾਹ ਦਿੱਤੇ ਜਾਣ। ਮੈਂ ਗੁਰਪਤਵੰਤ ਪੰਨੂ ਨੂੰ ਸਿੱਧੀ ਸਿੱਧੀ ਚੁਣੌਤੀ ਦਿੰਦਾ ਕਿ ਜੇ ਉਹਦੇ 'ਚ ਹਿੰਮਤ ਆ ਤੇ ਉਹ ਆਪ ਪੰਜਾਬ ਦੀ, ਭਾਰਤ ਦੀ ਧਰਤੀ ਦੇ ਉੱਤੇ ਆਵੇ। ਇੱਕ ਲੁਕ ਛਿਪ ਕੇ, ਇੱਕ ਖੁੱਡ 'ਚ ਵੜ ਕੇ, ਇੱਕ ਉੱਥੋਂ ਜਾ ਕੇ ਇਹੋ ਜਿਹੇ ਬਿਆਨ ਦੇਣੇ ਤੇ ਲੋਕਾਂ ਨੂੰ ਭੜਕਾਉਣਾ, ਇਹ ਬਿਲਕੁਲ ਕਾਇਰਾਨਾ ਜਿਹੜਾ ਆ ਇਹ ਉਹਦਾ ਕੰਮ ਆ। ਸੋ ਅਸੀਂ aamaadmiparty ਚੌਦਾਂ ਅਪ੍ਰੈਲ ਨੂੰ ਅਸੀਂ ਸਾਰੇ ਹੀ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੇ ਜਿੱਥੇ ਜਿੱਥੇ ਵੀ ਬੁੱਤ ਨੇ ਉਹਨਾਂ ਨੂੰ ਅਸੀਂ ਨਤਮਸਤਕ ਹੋਵਾਂਗੇ, ਉਹਨਾਂ ਤੋਂ ਉਹਨਾਂ ਦੇ ਸਮਾਜ ਪ੍ਰਤੀ ਕੀਤੇ ਹੋਏ ਕੰਮਾਂ ਨੂੰ ਸਲੂਟ ਕਰਾਂਗੇ, ਕਿਉਂਕਿ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਿਰਫ ਦਲਿਤਾਂ ਦੇ ਹੀ ਨਹੀਂ, ਉਹ ਸਾਰੇ ਹੀ ਸਮੁੱਚੇ ਭਾਈਚਾਰੇ ਦੇ, ਹਰ ਜਾਤੀ ਦੇ ਵਿਦਵਾਨ ਨੇ। ਜੇਕਰ ਗੱਲ ਕਰੀਏ ਮਹਿਲਾਵਾਂ ਨੂੰ ਅਧਿਕਾਰ ਦੇਣ ਦੀ, ਤੇ ਬਾਬਾ ਸਾਹਿਬ ਪਹਿਲੇ ਵਿਅਕਤੀ ਸੀਗੇ ਜਿਨ੍ਹਾਂ ਮਹਿਲਾਵਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਸੀਗੀ, ਜਿਨ੍ਹਾਂ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜਾ ਉਹ ਮੌਲਿਕ ਅਧਿਕਾਰ ਦਿੱਤੇ, ਸਮਾਨਤਾ ਦੇ ਅਧਿਕਾਰ ਦਿੱਤੇ।
ਛੂਆਛਾਤ ਨੂੰ ਖਤਮ ਕੀਤਾ, ਧਾਰਮਿਕ ਬਰਾਬਰਤਾ ਦਿੱਤੀ। ਅੱਜ ਭਾਰਤ ਧਰਮ ਨਿਰਪੱਖ ਦੇਸ਼ ਆ, ਹਰ ਧਰਮ ਦਾ ਸਤਿਕਾਰ ਜਿਹੜਾ ਆ ਉਹ ਸਰਕਾਰ ਕਰਦੀ ਆ। ਸੋ ਇਹੋ ਜਿਹੇ ਫੁੱਟ ਪਾਊ ਬਿਆਨ ਜਿਹੜੇ ਨੇ ਉਹ ਸੋਭਾ ਨਹੀਂ ਦਿੰਦੇ ਔਰ ਪੰਜਾਬ ਦੀ ਧਰਤੀ ਦੇ ਉੱਤੇ ਇਹੋ ਜਿਹੇ ਬਿਆਨਾਂ ਦਾ ਕੋਈ ਅਸਰ ਜਿਹੜਾ ਆ ਉਹ ਨਹੀਂ ਹੋ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹ ਬਹੁਤ ਮਜ਼ਬੂਤ ਆ। ਸਾਡੇ ਸਾਰੇ ਹਿੰਦੂ, ਸਿੱਖ, ਮੁਸਲਮਾਨ, ਦਲਿਤ, ਅਸੀਂ ਸਾਰੇ ਹੀ ਇਕੱਠੇ ਆਪਣੇ ਵੱਖ-ਵੱਖ ਤਰ੍ਹਾਂ ਦੇ ਤਿਉਹਾਰ ਆਪਣੇ ਮਨਾਉਂਦੇ ਹਾਂ ਔਰ ਕਿਸੇ ਤਰ੍ਹਾਂ ਦਾ ਵੀ ਕਿਸੇ ਵਿੱਚ ਕੋਈ ਜਿਹੜਾ ਆ ਉਹ ਵਿਰੋਧ ਨਹੀਂ ਆ। ਸੋ ਬਾਬਾ ਸਾਹਿਬ ਤੇ ਜ਼ੋਰ ਦਿੰਦੇ ਸੀਗੇ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈਏ, ਕਿਸੇ ਮੁਕਾਮ 'ਤੇ ਪਹੁੰਚਾਈਏ। ਉਹਨਾਂ ਨੇ ਨਾਰੀ ਸ਼ਕਤੀ ਬਾਰੇ ਬਹੁਤ ਕੰਮ ਕੀਤਾ। ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਆ ਜਿਹੜਾ ਪੀਂਦਾ ਆ ਉਹ ਦਹਾੜਦਾ। ਅੱਜ ਅਸੀਂ ਵੀ, ਅੱਜ ਮੈਂ ਵੀ ਤੁਹਾਡੇ ਸਾਹਮਣੇ ਬੈਠਾ ਹਾਂ ਤੇ ਇਹ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੀ ਹੀ ਦੇਣ ਆ ਕਿ ਉਹਨਾਂ ਨੇ ਸਿੱਖਿਆ ਨੂੰ ਇੰਨਾ ਉਤਸ਼ਾਹਿਤ ਕੀਤਾ ਔਰ ਸਿੱਖਿਆ ਦੇ ਉੱਤੇ ਅੱਜ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਬਹੁਤ ਬਿਹਤਰ ਕੰਮ ਕਰ ਰਹੀ ਆ। ਅਸੀਂ ਆਪਣੇ ਲੋਕਾਂ ਵਾਸਤੇ, ਖਾਸ ਤੌਰ 'ਤੇ ਗਰੀਬ ਲੋਕਾਂ ਵਾਸਤੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਦੇ ਨੇ, ਉਹਨਾਂ ਵਾਸਤੇ ਵਧੀਆ ਸਕੂਲ ਬਣਾਏ ਜਾ ਰਹੇ ਨੇ, ਵਧੀਆ ਉਹਨਾਂ ਨੂੰ ਕੁਆਲਿਟੀ ਵਾਲੀ ਐਜੂਕੇਸ਼ਨ ਦੇਣ ਦੀ ਜਿਹੜੀਆਂ ਕੋਸ਼ਿਸ਼ਾਂ ਵੱਡੀ ਪੱਧਰ 'ਤੇ ਕੀਤੀਆਂ ਜਾ ਰਹੀਆਂ ਨੇ। ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਹੈ, ਅਸੀਂ ਪੰਜਾਬ ਦੇ ਹਰ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਅਤੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੀਆਂ ਤਸਵੀਰਾਂ ਲਗਾਈਆਂ ਸੀਗੀਆਂ ਤਾਂ ਕਿ ਲੋਕ ਜਿਹੜੇ ਨੇ ਉਹਨਾਂ ਦੀ ਵਿਚਾਰਧਾਰਾ ਤੋਂ ਸੇਧ ਲੈ ਸਕਣ। ਇੱਕ ਉਹ ਵਿਅਕਤੀ ਜਿਸ ਵਿਅਕਤੀ ਨੇ ਸਾਨੂੰ ਆਜ਼ਾਦੀ ਦਵਾਈ ਔਰ ਇੱਕ ਉਹ ਵਿਅਕਤੀ ਜਿਸ ਨੇ ਦੇਸ਼ ਦਾ ਸੰਵਿਧਾਨ ਦਿੱਤਾ ਔਰ ਦੇਸ਼ ਨੂੰ ਲੋਕਤਾਂਤਰਿਕ ਦੇਸ਼ ਜਿਹੜਾ ਆ ਉਹ ਬਣਾਇਆ। ਅਸੀਂ ਉਹਨਾਂ ਨੂੰ ਹਮੇ ਹਮੇਸ਼ਾ ਹੀ ਨਤਮਸਤਕ ਹੁੰਦੇ ਰਹਿੰਦੇ ਹਾਂ, ਹੁੰਦੇ ਰਵਾਂਗੇ। ਸੋ ਮੈਂ ਪੰਜਾਬ ਦੇ ਸਮੁੱਚੇ ਭਾਈਚਾਰੇ ਨੂੰ ਅਪੀਲ ਕਰਦਾ ਕਿ ਚੌਦਾਂ ਮਾਰ ਚੌਦਾਂ ਅਪ੍ਰੈਲ ਵਾਲੇ ਦਿਨ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਦੇ ਬੁੱਤ ਨੇ, ਉੱਥੇ ਜਾ ਕੇ ਅਸੀਂ ਉਹਨਾਂ ਦਾ ਸਨਮਾਨ ਕਰੀਏ, ਉਹਨਾਂ ਨੂੰ ਨਤਮਸਤਕ ਹੋਈਏ ਔਰ ਉਹਨਾਂ ਦੇ ਦੱਸੇ ਹੋਏ ਰਾਹ 'ਤੇ ਜਿਹੜਾ ਆ ਉਹ ਚੱਲ ਕੇ ਆਪਣਾ ਜੀਵਨ ਜਿਹੜੇ ਆ ਉਹ ਸਫਲ ਬਣਾਈਏ। ਬਹੁਤ ਬਹੁਤ ਧੰਨਵਾਦ ਜੀ।